ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇੱਕ ਨਾਮਵਰ ਕੰਪਨੀ ਦੇ ਹਿਊਮਨ ਰਿਸੋਰਸ ਡਿਪਾਰਟਮੈਂਟ ਵੱਲੋਂ ਸੱਠ ਸਾਲਾਂ ਤੋਂ ਵੱਧ ਉਮਰ ਦੇ ਵਿਅਕਤੀਆਂ ਲਈ ਖੁਸ਼ਹਾਲ ਤੇ ਸਿਹਤਮੰਦ ਜ਼ਿੰਦਗੀ ਬਤੀਤ ਕਰਨ ਲਈ ਜਾਰੀ ਕੀਤੇ ਦਿਸ਼ਾ ਨਿਰਦੇਸ਼ਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਤੇ ਕੰਪਲਿਕੇਟਡ ਯੁੱਗ ਵਿੱਚ ਸੱਠ ਸਾਲ ਤੋਂ ਵੱਧ ਉਮਰ ਵਾਲੇ ਵਿਅਕਤੀਆਂ ਲਈ ਖੁਸ਼ਗਵਾਰ ਜ਼ਿੰਦਗੀ ਬਤੀਤ ਕਰਨਾ ਭਾਵੇਂ ਇੱਕ ਮਿਰਗ ਤ੍ਰਿਸ਼ਨਾ ਵਰਗੇ ਵਰਤਾਰੇ ਤੋਂ ਘੱਟ ਨਹੀਂ ਹੈ, ਪਰੰਤੂ ਫਿਰ ਵੀ ਕੁਝ ਗੱਲਾਂ ਦਾ ਧਿਆਨ ਰੱਖ ਕੇ ਜੀਵਨ ਨੂੰ ਸੁਖਾਲਾ ਤੇ ਖੁਸ਼ੀਆਂ ਭਰਿਆ ਬਣਾਇਆ ਜਾ ਸਕਦਾ ਹੈ। ਤਾਂ ਆਓ ਜਾਣਦੇ ਹਾਂ ਕਿ ਉਹ ਕਿਹੜੇ ਛੱਤੀ ਦਿਸ਼ਾ ਨਿਰਦੇਸ਼ ਹਨ ਜੋ ਕਿ ਇੱਕ ਨਾਮਵਰ ਕੰਪਨੀ ਦੇ ਹਿਊਮਨ ਰਿਸੋਰਸ ਡਿਪਾਰਟਮੈਂਟ ਦੁਆਰਾ ਸੇਵਾ ਮੁਕਤ ਪੈਨਸ਼ਨਰਸ ਤੇ ਵੱਡੀ ਉਮਰ ਦੇ ਵਿਅਕਤੀਆਂ ਲਈ ਜਾਰੀ ਕੀਤੇ ਗਏ ਹਨ। ਤਾਂ ਇਹ ਦਿਸ਼ਾ ਨਿਰਦੇਸ਼ ਇਸ ਤਰ੍ਹਾਂ ਨੇ। ਨੰਬਰ ਇੱਕ, ਇਕੱਲੇ ਯਾਤਰਾ ਕਰਨ ਤੋਂ ਬਚੋ। ਨੰਬਰ ਦੋ, ਜੀਵਨ ਸਾਥੀ ਨਾਲ ਯਾਤਰਾ ਕਰੋ। ਤੀਜਾ, ਭੀੜ ਭੜੱਕੇ ਵਾਲੇ ਸਮੇਂ ਵਿੱਚ ਬਾਹਰ ਜਾਣ ਤੋਂ ਬਚੋ। ਬਹੁਤ ਜ਼ਿਆਦਾ ਕਸਰਤ ਕਰਨ ਜਾਂ ਤੁਰਨ ਤੋਂ ਬਚੋ। ਨੰਬਰ ਪੰਜ, ਬਹੁਤ ਜ਼ਿਆਦਾ ਪੜ੍ਹਨ, ਮੋਬਾਈਲ ਦੀ ਵਰਤੋਂ ਜਾਂ ਟੀਵੀ ਦੇਖਣ ਤੋਂ ਬਚੋ। ਨੰਬਰ ਛੇ, ਬਹੁਤ ਜ਼ਿਆਦਾ ਦਵਾਈ ਲੈਣ ਤੋਂ ਬਚੋ। ਸਮੇਂ ਸਿਰ ਡਾਕਟਰ ਨੂੰ ਮਿਲੋ ਤੇ ਆਪਣੀਆਂ ਦਵਾਈਆਂ ਨਿਯਮਤ ਤੌਰ ਤੇ ਲਓ। ਨੈਕਸਟ ਹੈ, ਰਿਟਾਇਰਮੈਂਟ ਤੋਂ ਬਾਅਦ ਜਾਇਦਾਦ ਦੇ ਲੈਣ ਦੇਣ ਤੋਂ ਬਚੋ। ਨੰਬਰ ਨੌਂ, ਹਮੇਸ਼ਾ ਆਪਣਾ ਪਛਾਣ ਪੱਤਰ ਤੇ ਮਹੱਤਵਪੂਰਨ ਫੋਨ ਨੰਬਰ ਨੇੜੇ ਹੀ ਰੱਖੋ ਤੇ ਭੂਤਕਾਲ ਨੂੰ ਭੁੱਲ ਜਾਓ ਤੇ ਭਵਿੱਖ ਬਾਰੇ ਬਹੁਤ ਜ਼ਿਆਦਾ ਚਿੰਤਾ ਨਾ ਕਰੋ। ਨੈਕਸਟ ਗਿਆਰਾਂ ਨੰਬਰ ਹੈ, ਉਹ ਭੋਜਨ ਖਾਓ ਜੋ ਤੁਸੀਂ ਹਜ਼ਮ ਕਰ ਸਕਦੇ ਹੋ ਤੇ ਇਸ ਨੂੰ ਚੰਗੀ ਤਰ੍ਹਾਂ ਚਬਾਓ। ਨੰਬਰ ਬਾਰਾਂ, ਬਾਥਰੂਮ ਤੇ ਟਾਇਲਟ ਵਿੱਚ ਸਾਵਧਾਨ ਰਹੋ। ਸਿਗਰਟ ਨੋਸ਼ੀ ਅਤੇ ਸ਼ਰਾਬ ਪੀਣ ਤੋਂ ਬਚੋ, ਇਹ ਨੁਕਸਾਨਦੇਹ ਹਨ। ਚੌਦਾਂ ਨੰਬਰ ਹੈ, ਆਪਣੀਆਂ ਪ੍ਰਾਪਤੀਆਂ ਬਾਰੇ ਲਗਾਤਾਰ ਸ਼ੇਖੀ ਨਾ ਮਾਰੋ। ਨੰਬਰ ਪੰਦਰਾਂ, ਰਿਟਾਇਰਮੈਂਟ ਤੋਂ ਬਾਅਦ ਕੁਝ ਸਾਲਾਂ ਲਈ ਬਹੁਤ ਯਾਤਰਾ ਕਰੋ, ਫਿਰ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਬਚੋ। ਨੈਕਸਟ, ਆਪਣੀ ਜਾਇਦਾਦ ਤੇ ਦੌਲਤ ਬਾਰੇ ਦੂਜਿਆਂ ਨਾਲ ਚਰਚਾ ਨਾ ਕਰੋ। ਨੈਕਸਟ ਹੈ, ਆਪਣੀ ਯੋਗਤਾ ਅਤੇ ਸਿਹਤ ਅਨੁਸਾਰ ਕਸਰਤ ਕਰੋ। ਨੈਕਸਟ, ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਦਿਲ ਦੀ ਬਿਮਾਰੀ ਹੈ ਤਾਂ ਸੀਰਸਾਸਨ ਤੇ ਕਪਾਲ ਭਾਤੀ ਵਰਗੇ ਯੋਗਾ ਆਸਨਾਂ ਤੋਂ ਬਚੋ। ਨੰਬਰ ਉੱਨੀ ਹੈ, ਸਕਾਰਾਤਮਕ ਰਹੋ, ਬਹੁਤ ਜ਼ਿਆਦਾ ਭਾਵੁਕ ਹੋਣ ਤੋਂ ਬਚੋ। ਨੰਬਰ ਵੀਹ ਤੇ ਹੈ, ਖਾਣਾ ਖਾਣ ਤੋਂ ਤੁਰੰਤ ਬਾਅਦ ਨਾ ਸੌਵੋ। ਨੈਕਸਟ, ਦੂਜਿਆਂ ਨੂੰ ਪੈਸੇ ਉਧਾਰ ਦੇਣ ਤੋਂ ਬਚੋ। ਨੈਕਸਟ, ਅਗਲੀ ਪੀੜ੍ਹੀ ਨੂੰ ਅਣਚਾਹੀ ਸਲਾਹ ਨਾ ਦਿਓ। ਨੰਬਰ ਤੇਈ, ਦੂਜਿਆਂ ਦੇ ਸਮੇਂ ਦਾ ਸਤਿਕਾਰ ਕਰੋ। ਜੇਕਰ ਤੁਹਾਨੂੰ ਲੋੜ ਨਾ ਪਵੇ ਤਾਂ ਦੁਬਾਰਾ ਕਮਾਉਣ ਦੀ ਕੋਸ਼ਿਸ਼ ਨਾ ਕਰੋ। ਨੰਬਰ ਪੱਚੀ ਤੇ ਹੈ, ਰਾਤ ਨੂੰ ਚੰਗੀ ਨੀਂਦ ਲੈਣ ਲਈ ਦਿਨ ਵੇਲੇ ਸੌਣ ਤੋਂ ਬਚੋ। ਨੈਕਸਟ, ਆਪਣੇ ਲਈ ਇੱਕ ਨਿੱਜੀ ਜਗ੍ਹਾ ਰੱਖੋ ਤੇ ਦੂਜਿਆਂ ਦੀ ਨਿੱਜਤਾ ਦਾ ਸਤਿਕਾਰ ਕਰੋ। ਸਤਾਈ ਤੇ ਹੈ, ਇੱਕ ਵਸੀਅਤ ਤਿਆਰ ਕਰੋ ਤੇ ਆਪਣੇ ਜੀਵਨ ਸਾਥੀ ਨਾਲ ਸਲਾਹ ਕਰੋ। ਨੰਬਰ ਨੈਕਸਟ, ਆਪਣੀ ਰਿਟਾਇਰਮੈਂਟ ਬਚਤ ਅਗਲੀ ਪੀੜ੍ਹੀ ਲਈ ਨਾ ਛੱਡੋ। ਨੈਕਸਟ, ਕਿਸੇ ਸੀਨੀਅਰ ਸਿਟੀਜ਼ਨ ਸਮੂਹ ਵਿੱਚ ਸ਼ਾਮਲ ਹੋਵੋ, ਪਰ ਬਹਿਸਾਂ ਤੋਂ ਬਚੋ। ਤੀਹ ਨੰਬਰ ਤੇ ਹੈ, ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਦੂਜਿਆਂ ਨੂੰ ਪਰੇਸ਼ਾਨ ਨਾ ਕਰੋ। ਨੰਬਰ ਇਕੱਤੀ, ਰੁੱਖਾਂ ਤੋਂ ਫੁੱਲ ਨਾ ਤੋੜੋ। ਨੈਕਸਟ ਨੰਬਰ ਤੇ ਹੈ, ਰਾਜਨੀਤੀ ਬਾਰੇ ਚਰਚਾ ਕਰਦੇ ਸਮੇਂ ਦੂਜਿਆਂ ਦੇ ਵੱਖੋ ਵੱਖਰੇ ਵਿਚਾਰ ਸਵੀਕਾਰ ਕਰੋ। ਨੰਬਰ ਤੇਤੀ ਤੇ ਹੈ, ਆਪਣੀ ਸਿਹਤ ਬਾਰੇ ਲਗਾਤਾਰ ਸ਼ਿਕਾਇਤ ਨਾ ਕਰੋ। ਨੈਕਸਟ, ਆਪਣੇ ਜੀਵਨ ਸਾਥੀ ਨਾਲ ਬਹਿਸਾਂ ਤੋਂ ਬਚੋ, ਉਹ ਤੁਹਾਡਾ ਅਸਲ ਸਹਾਰਾ ਹਨ। ਨੰਬਰ ਪੈਂਤੀ ਤੇ ਅਧਿਆਤਮਕ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਵੋ, ਪਰ ਅੰਨ੍ਹੇ ਭਗਤ ਨਾ ਬਣੋ। ਔਰ ਲਾਸਟ ਨੰਬਰ ਛੱਤੀ ਤੇ ਹੈ, ਤਣਾਅ ਮੁਕਤ ਜੀਵਨ ਜੀਓ ਤੇ ਹਮੇਸ਼ਾ ਆਪਣੇ ਚਿਹਰੇ ਤੇ ਮੁਸਕਰਾਹਟ ਰੱਖੋ। ਇਹ ਸੁਨੇਹਾ National Senior Citizen Welfare Association ਦੁਆਰਾ ਸਾਂਝਾ ਕੀਤਾ ਗਿਆ ਹੈ ਤੇ ਇਹ ਸਾਰਿਆਂ ਲਈ ਲਾਭਦਾਇਕ ਹੈ। ਕਿਰਪਾ ਕਰਕੇ ਇਸ ਨੂੰ ਧਿਆਨ ਦੇ ਨਾਲ ਪੜ੍ਹ ਕੇ ਇਸ ਨੂੰ ਸਮਝੋ ਤੇ ਜਿੰਨਾ ਹੋ ਸਕੇ ਇਸ ਨੂੰ ਅਮਲ ਵਿੱਚ ਲਿਆਉਣ ਦਾ ਯਤਨ ਕਰੋ। ਤਾਂ ਹੁਣ ਇਸ ਬਾਰੇ ਇਹ ਹੈ ਕਿ ਜੇਕਰ ਇਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਆਪਣੀ ਰੀਅਲ ਜ਼ਿੰਦਗੀ ਦੇ ਵਿੱਚ ਸੱਠ ਸਾਲ ਤੋਂ ਵੱਧ ਉਮਰ ਵਾਲੇ ਵਿਅਕਤੀਆਂ ਦੁਆਰਾ ਪ੍ਰੈਕਟੀਕਲੀ ਅਪਣਾ ਲਿਆ ਜਾਵੇ ਤਾਂ ਜ਼ਿੰਦਗੀ ਸਿਰਫ ਸੁਖਾਲੀ ਹੀ ਨਹੀਂ, ਬਲਕਿ ਖੁਸ਼ਗਵਾਰ ਢੰਗ ਦੇ ਨਾਲ ਵੀ ਬਤੀਤ ਕੀਤੀ ਜਾ ਸਕਦੀ ਹੈ ਤੇ ਉਸ ਦੇ ਵਿੱਚ ਇਹ ਦਿਸ਼ਾ ਨਿਰਦੇਸ਼ ਮਦਦਗਾਰ ਸਾਬਤ ਹੋ ਸਕਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।